ਹਾਂਜੀ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ, ਕਿਵੇਂ ਆ ਸਾਰੇ? ਠੀਕ ਠਾਕ, ਵਧੀਆ। ਤੇ ਕੁੜਤਾ ਪਜਾਮਾ ਕਰੋ ਚੈੱਕ, ਘੈਂਟ ਵਾ। ਇੱਧਰ ਮੰਮੀ ਵੀ ਹੋ ਕੇ ਤਿਆਰ ਹੋ ਕੇ ਆ ਗਏ ਅੱਜ। ਚਲੋ ਮੰਮੀ।
ਮੈਂ ਤਾਂ ਉੱਧਰੋਂ ਕਨੀ ਹੋ ਆਈ ਤੇ।
ਹੋਵੋ ਤਿਆਰ, ਚੱਲੀਏ ਫਿਰ। ਆਪਾਂ ਹੋ ਚੁੱਕੇ ਰੈਡੀ। ਇਹ ਕੁੜਤਾ ਪਜਾਮਾ ਸਵਾਇਆ ਹਫ਼ਤਾ ਹੋ ਗਿਆ ਇੱਕ। ਕਿਵੇਂ ਲੱਗਾ ਕਲਰ? ਵਧੀਆ। ਰੈਡੀ ਸ਼ੈਡੀ ਤਕਰੀਬਨ ਆਪਾਂ ਹੋ ਗਏ ਤੇ ਮੰਮੀ ਕੱਲ੍ਹ ਪਰਸੋਂ ਦਾ ਕਹਿਣ ਡੇ ਕਿ ਕਿਤੇ ਹੋ ਗਏ ਜਿਵੇਂ ਤੁਸੀਂ ਜਾਂਦੇ ਜੇ ਹਨਾ, ਜਿਵੇਂ ਪੁਰਾਣੀ ਲੋਕੇਸ਼ਨ ਹੋਵੇ, ਪੁਰਾਣੀਆਂ ਜਿਵੇਂ ਚੀਜ਼ਾਂ ਹਨਾ, ਪੁਰਾਣਾ ਵਿਰਾਸਤ ਪੁਰਾਣੀ ਹੋਵੇ ਜਿਵੇਂ ਹਨਾ, ਚੀਜ਼ਾਂ ਲੱਗੀਆਂ ਹੋਣ। ਮੈਂ ਕਿਹਾ ਚਲੋ ਉੱਥੇ ਅੱਜ ਮੰਮੀ ਨੂੰ ਲੈ ਕੇ ਚੱਲਦੇ ਹਾਂ। ਤੇ ਮੰਮੀ ਕਾਫੀ ਦਿਨਾਂ ਦਾ ਕਹਿਣ ਡੇ ਤੇ ਟਾਈਮ ਸਾਡਾ ਲੱਗਣ ਨਹੀਂ ਡਿਆ। ਮੈਂ ਕਿਹਾ ਚੱਲ ਅੱਜ ਲੈ ਕੇ ਚੱਲਦੇ ਹਾਂ ਫਿਰ। ਤੇ ਉੱਥੇ ਦਿਖਾਉਂਦੇ ਹਾਂ ਪੁਰਾਣਾ ਜਿਵੇਂ ਸਾਰਾ ਸਿਸਟਮ ਹਨਾ, ਪਹਿਲਾਂ ਪੁਰਾਣਾ। ਮੰਮੀ ਹੁਣਾਂ ਨੇ ਵੇਖਿਆ ਥੋੜ੍ਹਾ ਬਹੁਤ ਤੇ ਅਸੀਂ ਤੇ ਵੈਸੇ ਨਹੀਂ ਦੇਖਿਆ, ਚਲੋ ਇਹ ਤੇ ਗੱਲ ਵੱਖਰੀ ਹੈ। ਤੇ ਮੰਮੀ ਹੁਣਾਂ ਪੁਰਾਣਾ ਵੇਖਿਆ ਹੋਇਆ, ਉਹ ਕਹਿੰਦੀ ਕਿ ਪੁਰਾਣੀਆਂ ਉੱਧਰ ਪਿੰਡ ਗਏ ਤੇ ਉਹਦੇ ਖਿਆਲ ਚ ਆਉਣ ਡੇ ਕਿ ਇੱਦਾਂ ਚੀਜ਼ਾਂ ਜਿਵੇਂ ਪੁਰਾਣੀਆਂ ਬਣੀਆਂ ਹੋਣ ਹਨਾ, ਪੁਰਾਣੀਆਂ ਲੋਕੇਸ਼ਨਾਂ, ਪੁਰਾਣੀ ਚੀਜ਼ ਜਿਵੇਂ ਪਹਿਲਾਂ ਪੁਰਾਣੀ ਵਿਰਾਸਤ ਲਾ ਲਓ, ਪੁਰਾਣੀ ਵਿਰਾਸਤ ਵਗੈਰਾ। ਤੇ ਅੱਜ ਫਿਰ ਪਜਾਮਾ ਕੁੜਤਾ ਪਾ ਲਿਆ, ਆਪਾਂ ਜਾ ਰਹੇ ਹਾਂ ਫਿਰ, ਮੰਮੀ ਵੀ ਨਾਲ ਜਾਊਗੀ। ਆਓ ਫਿਰ ਤੁਹਾਨੂੰ ਲੈ ਕੇ ਚੱਲਦੇ ਹਾਂ, ਕਿੱਥੇ ਜਾ ਰਹੇ ਹਾਂ ਇਹ ਉੱਥੇ ਜਾ ਕੇ ਤੁਹਾਨੂੰ ਦੱਸਾਂਗੇ। ਦਸਤਾਰ ਬੰਨ੍ਹੀ ਆ ਬਲੈਕ, ਪਹਿਲਾਂ ਲੱਗੇ ਪੀਚ ਕਲਰ ਬੰਨ੍ਹਣ, ਪਰ ਨਹੀਂ, ਮੈਂ ਕਿਹਾ ਬਲੈਕ ਹੀ ਕੁੜਤੇ ਪਜਾਮੇ ਨਾਲ ਬਲੈਕ ਹੀ ਕਲਰ ਸੋਹਣਾ ਲੱਗਣਾ। ਗੱਡੀ ਆਪਾਂ ਧੋਤੀ ਸੀ ਕੱਲ੍ਹ ਦੀ, ਕਿੰਨੂ ਵੀ ਰੈਡੀ ਹੋ ਚੁੱਕੀ ਹੈ। ਕੀ ਗੱਲ, ਕੁਝ ਬੋਲਣਾ ਨਹੀਂ ਅੱਜ? ਲੌਂਗ ਕੋਟ ਪਾਇਆ।
ਉਹ ਕੋਟ ਚੱਲਣ ਡਿਆ ਇੱਕੋ ਹੀ।
ਉਹ ਕੋਟ ਉਹ ਧੋ ਲਈ ਦਾ, ਉਹੀ ਪਾ ਲਈ ਦਾ, ਹੈ ਕਿ ਨਹੀਂ? ਘੜੀ ਲਾਈ, ਘੜੀ ਤੇ
6 ਵਜਾਉਣ ਡਈ।
ਤੇ ਅੱਜ ਮੰਮੀ ਨੂੰ ਲੈ ਕੇ ਚੱਲਦੇ ਆ ਨਾ ਪੁਰਾਣੀ ਵਿਰਾਸਤ ਤੇ, ਪੁਰਾਣੀਆਂ ਚੀਜ਼ਾਂ ਵਿਖਾਉਣ ਹਨਾ। ਉੱਥੇ ਜਾ ਕੇ ਮੈਨੂੰ ਦੱਸਾਂਗੇ ਨਾ ਕਿੱਥੇ ਜਾ ਰਹੇ ਹਾਂ।
ਸਹੀ ਗੱਲ।
ਚੱਲੀਏ ਫਿਰ। ਕਿੰਨੀ ਵਾਰ ਸ਼ੀਸ਼ਾ ਵੇਖਣਾ?
ਬੜੀ ਵਾਰ ਵੇਖਣਾ ਪੈਂਦਾ।
ਆ ਜਾਓ ਫਿਰ, ਚੱਲੀਏ। ਮੰਮੀ ਹੋ ਗਈ ਰੈਡੀ। ਚੱਲੀਏ ਮੰਮੀ ਫਿਰ, ਤਿਆਰੀ?
ਠੀਕ ਵਾ, ਬਹੁਤ ਵਧੀਆ।
ਹੈਂ?
ਮੇਰਾ ਪੈਰ ਪਤਾ ਦੁਖਦੇ ਪਿਆ। ਉਹ ਜਿਹੜੀ ਖੜੱਬ ਖੜੱਬ ਵੱਜਦੀ ਹੈ।
ਮੰਮੀ ਨੇ ਜੁੱਤੀ ਪਾ ਲਈ ਦੂਜੀ।
ਹੋ ਗਈ ਆ।
ਹੈਂ? ਮੈਂ ਮੰਮੀ ਨੂੰ ਕਹਿਣਾ, ਮੈਂ ਕਿਹਾ ਜੁੱਤੀ ਦੂਜੀ ਪਾ ਲਓ।
ਨਾ, ਜੁੱਤੀ ਬਹੁਤ ਵਧੀਆ।
ਹੈਂ? ਚਲੋ। ਹੁਣੇ ਆ ਜਾਣਾ ਮੰਮੀ ਆਪਾਂ, ਬਸ 4 ਕੁ ਵਜੇ ਆ ਜਾਣਾ ਹੁਣੇ ਆਪਾਂ। ਚਲੋ। ਵੀ ਚੱਲ ਪਏ ਆਪਾਂ ਘਰੋਂ। ਟ੍ਰੇਨ ਆ ਗਈ।
Good afternoon. This is Akashvani and I'm Anuja Kumar with the midday news.
ਫਿਰ ਇਕੱਲਾ ਇੰਜਣ ਹੀ ਆਇਆ। ਪਹੁੰਚ ਗਏ ਆਪਾਂ ਜੰਡਿਆਲੇ। ਇਹਦੇ ਲੌਂਗ ਕੋਟ ਪਾਇਆ ਸੀ, ਲਾਹ ਤਾ, ਦੱਸੋ ਹੈਂ। ਕਿਉਂ, ਗੱਲ ਬਣੀ ਨਹੀਂ? ਉਹ ਠੀਕ ਆ, ਮੰਮੀ ਵੇਖ ਲਾ ਬਾਹਰ ਨਿਕਲ ਗਈ ਕਿ ਨਹੀਂ? ਮੰਮੀ ਘੁੰਮਣ ਡਈ ਏ ਬਾਹਰ। ਕਿਉਂ?
ਮੰਮੀ ਢੋਲਕ ਵਜਾਉਣ।
ਇੱਥੇ ਪੁਰਾਣੀਆਂ ਪੁਰਾਣੀਆਂ ਚੀਜ਼ਾਂ ਮੰਮੀ ਦੱਸੀਆਂ ਜਿਵੇਂ ਹਨਾ, ਹਰ ਇੱਕ ਚੀਜ਼।
ਉਹ ਪਰਾਂਦਾ ਪਾ ਕੇ ਫੋਟੋ ਖਿੱਚਣੀ ਚਾਹੀਦੀ।
ਚਲੋ, ਆਪਾਂ ਤਾਂ ਪਹਿਲਾਂ ਵੀ ਇੱਥੇ ਆਏ ਆ, ਮੈਂ ਕਿਹਾ ਚਲੋ ਮੰਮੀ ਨੂੰ ਦਿਖਾ ਦਈਏ। ਨਾ ਵੇਖੋ, ਲੱਗਦੇ ਅਸਲੀ ਤੇ ਮੰਮੀ ਵੇਖ ਹਨਾ, ਹੈ ਕਿ ਨਹੀਂ? ਹੈਂ?
ਇੱਕ ਜਾਨ ਹੀ ਹੈ ਨਹੀਂ ਵਿੱਚ।
ਬਿਲਕੁਲ।
ਅੰਦਰ ਤੇ ਵਿਖਾ ਲਿਓ।
ਅੰਦਰ ਬੜਾ ਕੁ ਵੇਖਣਾ ਮੈਂ ਵੀ। ਲੈ, ਸਾਫ਼ ਸਫਾਈ ਚੱਲਣ ਡਈ ਹੈ ਇੱਧਰ। ਹੈਂ? ਹਾਰਮੋਨੀਅਮ, ਸ਼ਹਿਨਾਈ ਸ਼ੁਨਾਈ ਵਗੈਰਾ। ਉੱਪਰ ਸਿੰਗਰਾਂ ਦੀਆਂ ਫੋਟੋਆਂ ਲੱਗੀਆਂ ਮੰਮੀ ਉੱਪਰ।
ਵਿੱਚ ਭਾਈ ਬੈਠਾ, ਮੈਂ ਉਹ ਸਟੈਚੂ।
ਹੈਂ?
ਹਾਂ।
ਉਹਨੂੰ ਸੁਣ ਡਿਆ।
ਹਾਂ, ਭਾਈ ਬੈਠਾ ਵਿੱਚ, ਮੈਂ ਸਟੈਚੂ ਵਿੱਚ ਲੱਗਾ।
ਸਟੈਚੂ ਚੰਗਾ। ਇਹ ਕਹਿੰਦੇ ਵੜਿਆ ਹੋਊਗਾ ਨਾ। ਐਂ ਦਰਵਾਜ਼ੇ ਬੰਦ ਵਾ ਸਾਰੇ।
ਇੱਧਰ ਦੀ ਵੜਿਆ ਹੋਊਗਾ ਕਿਤੇ ਜਬ ਕਰ ਕੇ।
ਅੱਜ ਪਾਣੀ ਜਿਹਾ ਜੰਮ ਗਿਆ, ਲੱਭਣ ਨਹੀਂ ਡਿਆ ਕਲੀਅਰ, ਉੱਤੋਂ ਲੱਭਦਾ ਕਲੀਅਰ ਹਨਾ। ਆ ਪੁਰਾਣੇ ਪਿੰਡ ਜਿਹੇ ਜਿਵੇਂ ਛੋਟੇ ਛੋਟੇ। ਹੈ ਮੰਮੀ, ਕੀ?
ਵੜਨ ਨੀ ਨਾ ਦੇਣਾ ਇਹਨਾਂ ਨੇ।
ਵੜਨ ਨਹੀਂ ਦਿੰਦੇ, ਬੰਦ ਕੀਤਾ ਲੌਕ।
ਦੁੱਧ ਰਿੜਕਣ ਡਈ ਹੈ।
ਹੈਂ?
ਦੁੱਧ ਰਿੜਕਦੀ।
ਬੰਦਾ ਵੇ ਲਾਗੇ ਟੌਰ ਨਾਲ ਬੈਠਾ ਕਿ ਨਹੀਂ ਵੇ?
ਭਾਂਡੇ ਵੀ ਕਿੱਡੇ ਸੋਹਣੇ ਨੇ।
ਭਾਂਡੇ ਵੀ ਕਿੰਨੇ ਸੋਹਣੇ ਨਾ ਵੇ। ਉਹ ਪਹਿਲਾਂ ਇਹੋ ਜਿਹੇ ਭਾਂਡੇ ਹੁੰਦੇ ਨਾ। ਹੈਂ?
ਹੋਰ ਤੇ ਫੋਟੋ ਖਿੱਚ ਦੂੰਗੀ।
ਇੱਧਰ ਮੰਮੀ ਹੋਰਾਂ। ਆਹ ਵੇਖ। ਆਹ ਵੇਖ, ਕਾਕੇ ਨੂੰ ਲੰਮੇ ਪਾਇਆ ਇੱਧਰ, ਹਨਾ?
ਬਾਬੂ ਲੰਮਾ ਪਿਆ, ਬਾਬੂ।
ਹੈਂ?
ਬਾਬੂ ਪਿਆ ਲੰਮਾ। ਬਾਬੂ।
ਪੁਰਾਣੇ ਵਿਰਾਸਤ ਜਿਵੇਂ ਚੀਜ਼ਾਂ ਪੁਰਾਣੀਆਂ ਪੁਰਾਣੀਆਂ ਮੰਮੀ ਇੱਥੇ ਰੱਖੀਆਂ ਉਹਨਾਂ ਨੇ। ਆਹ ਸੀਮਟ ਹੀ ਆ ਸਾਰਾ ਕੇ, ਤੇ ਉਹਦੇ ਉੱਤੇ ਰੰਗ ਰੁੰਗ ਫੇਰਿਆ ਇਹਨਾਂ ਨੇ, ਮਿੱਟੀ ਦਾ ਸ਼ੋਅ ਕੀਤਾ ਵਾ ਸਾਰੇ। ਨਲਕਾ ਚੰਗਾ ਭਾਰਾ ਹੋਣਾ ਨਾ ਇਹ, ਬਹੁਤ ਭਾਰਾ ਨਲਕਾ। ਹੈਂ?
ਨਲਕਿਆਂ ਦੇ ਥੱਲੇ।
ਆਹੋ, ਪੈਸੇ ਦੱਬੇ, ਪਹਿਲਾਂ ਏਦਾਂ ਦੱਬਦੇ ਹੁੰਦੇ।
ਇਸ ਤਰ੍ਹਾਂ ਦੱਬਦੇ ਹੁੰਦੇ ਸੀ ਤੇ।
ਇਹ ਦੱਬੇ ਇਹਨਾਂ ਨੇ। ਉਧਰ ਖਾਣ ਪੀਣ ਵਾਸਤੇ ਰੈਸਟੋਰੈਂਟ ਵਗੈਰਾ ਹਨਾ, ਇੱਥੇ ਬਹਿ ਕੇ ਜੇ ਬਾਹਰੋਂ ਕੁਛ ਖਾਣਾ ਵਾ ਤੇ ਤਾਂ ਵੀ ਲੱਗਾ ਸਿਸਟਮ ਸਾਰਾ ਹੀ। ਹਾਂਜੀ, ਦੂਜੀ ਵਾਰ ਆ ਗਏ ਆਪਾਂ ਇੱਥੇ, ਪਤਾ ਤੈਨੂੰ? ਮੰਮੀ ਨੂੰ ਲੈ ਕੇ ਆਉਣਾ ਸੀ ਨਾਲ ਵਿਚਾਰੀ ਨੂੰ।
ਘੜੀ ਲਾਈ ਏ ਕਿ ਇੱਧਰ ਤੇ ਵੇਖ। ਘੜੀ ਲਾਈ ਏ।
ਕਾਫੀ ਲੋਕ ਆਉਂਦੇ ਇੱਥੇ ਹਨਾ ਵੇ। ਆਉਂਦਾ ਉਹ ਕੀ ਉਹਨੂੰ ਕਹਿੰਦੇ, ਕਠਪੁਤਲੀ ਵਾਲਾ, ਕਠਪੁਤਲੀ ਨਚਾਉਂਦਾ। ਆਹ ਸਕੂਟਰ ਵੇਲਾ ਰੱਖਿਆ, ਏਦਾਂ ਸਕੂਟਰ ਮਿਲਣਾ ਪੁਰਾਣਾ ਕੋਈ।
ਬੇਬੀ ਤੇਰੀ ਚਿੱਟੀ ਕਲਾਈ ਹੋਵੇ, ਚਿੱਟੀ ਕਲਾਈ ਹੋਵੇ, ਬੇਬੀ ਤੇਰੀ ਚਿੱਟੀ ਕਲਾਈ ਹੋਵੇ।
ਪਤਾ ਹੀ ਨਹੀਂ ਲੱਗਾ।
ਉਹ ਕਹਿੰਦੀ, ਉਹ ਕਹਿੰਦੀ ਪਾ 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 ਪਾ। ਕੋਕਾ, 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 ਬਿਲੋਨੇ ਤੇਰਾ ਕੋਕਾ। ਹਾਏ ਰੇ ਤੇਰਾ ਕੋਕਾ, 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 ਬਿਲੋਨੇ ਤੇਰਾ ਕੋਕਾ। ਸਾਡੇ ਨਾਲ, ਸਾਡੇ ਨਾਲ ਰਹੋਗੇ ਤੋ ਐਸ਼ ਕਰੋਗੇ, ਜ਼ਿੰਦਗੀ ਕੇ ਸਾਰੇ ਐਸ਼ ਕਰੋਗੇ ਸਾਡੇ ਨਾਲ। ਨਾ, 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 ਨਾ ਰੇ, ਨਾ ਰੇ, ਨਾ ਰੇ, ਨਾ, ਨਾ ਰੇ, ਨਾ। ਨਾਗਿਨ, ਨਾਗਿਨ, ਨਾਗਿਨ ਡਾਂਸ ਨੱਚਣਾ, ਨਾਗਿਨ, ਨਾਗਿਨ, ਨਾਗਿਨ ਡਾਂਸ ਨੱਚਣਾ। ਜੱਟ ਯਮਲਾ ਪਗਲਾ ਦੀਵਾਨਾ, ਇਤਨੀ ਸੀ ਬਾਤ ਨਾ ਜਾਣਾ ਕਿ ਉਹ ਮੈਨੂੰ ਪਿਆਰ ਕਰਦੀ ਹੈ, ਸਾਡੇ ਉੱਤੇ ਉਹ ਮਰਦੀ ਹੈ। ਉਹ ਮੈਨੂੰ ਪਿਆਰ ਕਰਦੀ ਹੈ, ਸਾਡੇ ਉੱਤੇ ਉਹ ਮਰਦੀ ਹੈ। ਯਮਲਾ ਪਗਲਾ ਦੀਵਾਨਾ।
ਮੈਮ ਸੱਦਣ ਡਏ, ਆ ਜਾਓ।
ਅੱਗੇ ਨਹੀਂ ਕੁਝ ਵੀ ਹੁਣ। ਅੱਗੇ ਉਹ ਬਸ ਉਹੀ ਹੀ ਆ। ਆਹ ਜੁਗਾੜ ਜਿਵੇਂ ਦੇਸੀ ਆਪਾਂ ਲਾਉਂਦੇ ਹਨਾ।
ਪਿੱਛੇ ਜਨਰੇਟਰ ਵੀ ਮਾਊਂਟ ਕੀਤਾ।
ਹਾਂਜੀ, ਚੱਲੀਏ ਫਿਰ। ਕਿਵੇਂ ਰਿਹਾ ਇੱਥੇ ਦਾ ਮਾਹੌਲ? ਹੈਂ? ਕਿਰਨ ਨੂੰ ਮਿਲੀਆਂ ਦੀਦੀਆਂ। ਕਿੱਥੋਂ ਬਾਊ ਤੁਸੀਂ? ਇੱਥੇ ਸਕੂਲ ਵੱਲੋਂ ਆਏ, ਸਕੂਲ ਵੱਲੋਂ? ਚਲੋ ਠੀਕ ਜੀ, ਹਾਂਜੀ। ਚਲੋ ਠੀਕ ਜੀ। ਮਾਸਟਰ ਸਿੰਘ ਬੈਠੇ ਆ ਸੋਟੀ ਫੜ ਕੇ। ਹੈਂ? ਯਾਦਾਂ ਹੀ ਆ ਨਾ ਮੰਮੀ।
ਪੜ੍ਹਨ ਡਈ ਜਨਤਾ।
ਇੱਧਰ ਭੈਣ ਜੀ ਪੜ੍ਹਾਉਣ ਡੇ, ਇੱਧਰ ਮਾਸਟਰ ਜੀ ਪੜ੍ਹਾਉਣ ਡੇ। ਇੱਦਾਂ ਹੀ ਪੜ੍ਹਦੇ ਰਹੇ ਆ। ਆਹ ਦੇਖ ਲਓ, ਇੱਧਰ ਮੈਡਮ ਕੱਲੀ ਖਲੋਤੀ ਤਿਆਰ ਹੋ ਗਈ। ਇੱਧਰ ਕੁਛ ਵੀ ਨਹੀਂ ਹੈਗਾ ਬਾਕੀ ਦੇ। ਦੋ ਚੇਅਰਾਂ ਇੱਧਰ। ਕਿੱਡੀ ਵਧੀਆ ਲੋਕੇਸ਼ਨ ਆ ਪੁਰਾਣੀ, ਵੇਖੋ ਨਾ। ਲਾ ਟੀਵੀ ਆ, ਪੁਰਾਣੀਆਂ ਆਈਟਮਾਂ ਸਾਰੀਆਂ ਰੱਖੀਆਂ ਇੱਧਰ ਵੇਖੋ। ਦੇਖਣ ਵਾਲੀਆਂ ਚੀਜ਼ਾਂ ਹਨ, ਛੇੜਨ ਵਾਲੀਆਂ ਨਹੀਂ।
ਪੁਰਾਣੀਆਂ ਚੀਜ਼ਾਂ। ਉਹ ਕੱਪ ਤੋੜ ਤੋੜ ਕੇ ਬਣਾਏ ਆ ਜੁਗਾੜ ਜਿਹਾ। ਪਿੱਤਲ ਦੇ, ਪਿੱਤਲ ਦੇ ਮੰਮੀ ਭਾਂਡੇ। ਹਾਂ, ਜਾਲੀਆਂ ਬਹੁਤ ਬਹੁਤ ਸੋਹਣੀਆਂ ਲਾਈਆਂ ਵੇਖਣ ਨੂੰ। ਹੈਂ? ਨਹੀਂ, ਪੱਥਰ ਦੇ ਐਵੇਂ, ਪੱਥਰ ਦੇ। ਸਕੂਲ ਦੇ ਨਿਆਣੇ ਬੜੇ ਆਉਂਦੇ ਤੇ ਟੂਟਰ ਹੁੰਦੇ ਆ ਨਾ। ਡਾਕ ਘਰ। ਡਾਕੀਆ ਇਕੱਲਾ ਹੀ ਖਲੋਤਾ ਹੈ। ਚਲੋ ਚੱਲੀਏ। ਸੁਨਿਆਰਾ ਬੈਠੇ ਮੰਮੀ।
ਫੋਟੋ ਇਹਨਾਂ ਰੱਖਿਆ ਵਾ ਹਨਾ।
ਹੁਣ ਕੰਮ ਹੀ ਖਤਮ ਹੋ ਗਿਆ ਤੇ। ਲੈਂਪ ਕਿੰਨੀ ਪਿਆਰੀ ਲਾਈ ਆ। ਹਕੀਮ ਤਾਰਾ ਚੰਦ। ਅਰੇ ਅੱਖਰ ਲਾਏ, ਰਾਤ ਨੂੰ ਜਗਦੇ ਹੋਣਗੇ, ਹੈ ਕਿ ਨਹੀਂ? ਅੱਖਰ ਇਹ ਲੱਗੇ ਨੇ ਆਵੇ, ਤਾਰਾਂ ਪਾਈਆਂ, ਜਗਦੇ ਹੋਣਗੇ ਰਾਤ ਨੂੰ ਜ਼ਰੂਰ। ਲੱਕੜ ਦੇ ਵੈਸੇ ਲਾਏ, ਲੱਕੜ ਦੇ ਆ, ਜਗਦੇ ਤੇ ਨਹੀਂ ਗੇ ਵੈਸੇ। ਬੜੀ ਵਧੀਆ ਚੀਜ਼ ਹੈ, ਪਿਆਰੀ। ਆ ਸ਼ੀਸ਼ੇ ਬੜੇ ਵਧੀਆ। ਇੱਧਰ ਆ, ਇੱਧਰ ਆ। ਓਏ।
ਨਿੱਕੇ ਨਿੱਕੇ ਲੱਗਣ ਡਈਆਂ।
ਹੈਂ? ਮੰਮੀ ਕਹਿੰਦੀ ਸ਼ੀਸ਼ੇ ਨਿੱਕੇ ਨਿੱਕੇ ਲੱਗਣ ਡਏ ਸੀ।
ਲੈ।
ਮੇਰੀਆਂ ਲੱਤਾਂ ਨਿੱਕੇ ਨਿੱਕੇ ਲੱਭਣ ਡਈਆਂ। ਆ ਭੂੰਡ ਹੁਣ ਬੰਦ ਹੀ ਹੋ ਗਏ, ਕਈ ਕਈ ਜਗ੍ਹਾ ਤੇ ਵੇਖਣ ਨੂੰ ਮਿਲਦੇ। ਵੇਖੋ। ਕਿਵੇਂ ਮੰਜੇ ਡਾਹਣਾ ਚਾਹੀਦਾ ਵਾ ਕਿ ਮੰਜਿਆਂ ਤੇ। ਆ ਲੈਂਪ ਵੇਖ ਕਿੰਨੇ ਕਿੰਨੇ ਲਾਏ ਇਹਨਾਂ ਨੇ। ਆ ਬਾਲਟੇ ਲਾਏ ਆ, ਬਾਲਟੇ ਪੁੱਠੇ ਕਰਕੇ ਲਾ ਤੇ ਪਿੱਤਲ ਦੇ। ਵੇ ਛੱਜ ਟੰਗੇ ਕਿੰਨੇ ਕਿੰਨੇ ਸੋਹਣੇ। ਲਓ ਜੀ, ਘੁੰਮ ਫਿਰ ਬਥੇਰਾ ਲਿਆ, ਮੈਂ ਖਾ ਪੀ ਲਈਏ ਕੁਛ। ਅੰਦਰ ਆਇਆ ਰੈਸਟੋਰੈਂਟ ਦੇ, ਉਹ ਟਰੱਕ ਨੇ ਅੰਦਰ ਲਾਇਆ ਵੇਖੋ।
ਮੰਮੀ, ਆ ਵੇਖੋ।
ਠੀਕ ਹੈ। ਹਾਂ, ਇੱਕੋ ਹੀ ਐਵੇਂ ਬਹੁਤ ਵਾ।
ਆਹ ਵੇਖੋ।
ਦੇਸੀ ਮਹੀਨੇ ਆ, ਚੇਤ, ਵਿਸਾਖ, ਜੇਠ, ਹਾੜ, ਸਾਉਣ, ਭਾਦੋਂ, ਅੱਸੂ, ਕੱਤਕ, ਮੱਘਰ, ਫੱਗਣ। ਆਉਣ ਡਿਆ ਵੇ। ਆਉਂਦੇ ਦੇਸੀ ਮਹੀਨੇ? ਮੈਂ ਮੰਮੀ ਨੂੰ ਆਉਂਦੇ ਵੇ। ਆਉਂਦੇ। ਅਸਲੀ ਦਾ ਥੋੜ੍ਹੀ। ਟਰੱਕ 'ਚ ਕਹਿੰਦੇ ਬੰਦਾ ਅਸਲੀ ਦਾ ਬੈਠਾ ਤੇ ਉੱਤੇ ਉਹਨੇ ਲਿਖਿਆ ਤਾਰੋ ਦੀ ਗੱਡੀ। ਲਿਖਿਆ ਨੀ ਤਾਰੋ ਦੀ ਗੱਡੀ ਉਹ। ਹੈਂ?
ਤਾਰੋ ਦਾ ਹੈਗੀ।
ਲਓ ਜੀ, ਥਾਲ ਵੀ ਆ ਚੁੱਕੇ ਆ, ਰੋਟੀ ਪਾਣੀ ਦੀ ਤਿਆਰੀ।
ਭਾਰੀਆਂ ਬੜੀਆਂ।
ਵਾਕਿਆ ਬੜਾ ਵਜ਼ਨ ਵਾ ਤੇ। ਮੰਮੀ ਥਾਲੀ ਚੁੱਕ ਕੇ ਵੇਖਣ ਡਈ, ਬਹੁਤ ਭਾਰੀ ਆ। ਲੱਸੀ ਆ ਚੁੱਕੀ ਆ। ਨਮਕੀਨ ਹੈ ਨਾ ਭਾਈ, ਨਮਕੀਨ?
ਹਾਂਜੀ, ਨਮਕੀਨ ਹੈ ਭਾਜੀ।
Thank you Bhai, very good. Mummy, ਕਰੋ ਚੈੱਕ, ਪੀਓ। ਲਓ ਜੀ, ਰੋਟੀ ਪਾਣੀ ਛਕ ਲਿਆ ਅਸੀਂ। ਆਹ ਗੱਡੇ ਜਿਹੇ ਵੇਖੋ, ਲਿਆ ਕੇ ਦਿੱਤਾ ਇਹਨਾਂ ਨੇ ਗੁੜ ਜਿਹਾ। ਗੱਡੇ ਤੇ ਗੁੜ। ਆਹ ਕੀ ਸੌਂਫ? ਗੁੜ ਵਾ। ਬੜੀ ਵਧੀਆ ਪਿਆਰੀ ਜਿਹੀ ਚੀਜ਼ ਲੱਗੀ ਆਪਾਂ ਨੂੰ।
ਸਵਾਦ।
ਹੈਂ?
ਗੁੜ ਸਵਾਦ।
ਰੋਟੀ ਪਾਣੀ ਛਕ ਲਿਆ ਆਪਾਂ।
ਗੁੜ ਨਾਲ ਲੱਸੀ ਪੀਂਦੇ ਰਹੇ, ਬੜੀ ਸਵਾਦ ਲੱਗਦੀ ਹੁੰਦੀ ਸੀ।
ਅੱਜ ਗੁੜ ਨਾਲ ਲੱਸੀ ਵੈਸੇ ਕਈ ਪੀਂਦੇ ਆ ਗੁੜ ਚ ਲੱਸੀ ਪਾ ਕੇ, ਬਹੁਤ ਸਵਾਦ ਲੱਗਦੀ।
ਗੁੜ ਸਵਾਦ ਨੀ, ਵਿੱਚ ਸਮੈਲ ਕਾਹਦੀ ਆਉਂਦੀ?
ਕੌਲੀ ਲਿਆ ਚੁੱਕ ਕੇ, ਸੌਂਫ ਪਾਈ ਵਿੱਚ। ਉਦਾਂ ਨਹੀਂ ਸੌਂਫ ਮੈਨੂੰ ਪਸੰਦ ਨਹੀਂ, ਹੁਣ ਵਧੀਆ ਲੱਗਣ ਡਿਆ ਗੁੜ। ਲਓ ਜੀ ਭਾਜੀ, ਚੱਲੀਏ।
ਸੇਕਣੀ।
ਲਾਈਟ ਲਾਈ, ਹੁਣ ਅੱਗ ਥੋੜਾ ਬਾਲੀਏ।
ਸਤਿ ਸ੍ਰੀ ਅਕਾਲ ਜੀ।
ਮਿਹਰਬਾਨੀ ਭਾਜੀ, ਬਹੁਤ ਜ਼ਿਆਦਾ।
ਸਤਿ ਸ੍ਰੀ ਅਕਾਲ ਜੀ।
ਰੋਟੀ ਰਾਟੀ ਖਾ ਲੈ, ਕਹਿੰਦੇ ਹੁਣ ਮੰਮੀ ਨੂੰ ਕੁੱਕੜ ਵਿਖਾ ਲੈਣੇ ਆ। ਹੈਂ ਮੰਮੀ? ਤੇ ਵੀਡੀਓ ਜਾਂ ਭੈਣ ਹੋਣੀਆਂ ਨੂੰ ਮਿਲੇ ਨੇ। ਕਿੱਥੋਂ ਤੁਸੀਂ?
ਅਸੀਂ ਜੰਡਿਆਲਾ ਗੁਰੂ ਅਮਰ ਬੰਡਾਲੇ ਤੋਂ।
ਬੰਡਾਲੇ ਤੋਂ, ਠੀਕ ਜੀ। ਇਹ ਸਾਡੇ vlog ਵੇਖਦੇ ਆ ਤੇ ਇਹਨਾਂ ਨੇ ਸਾਨੂੰ ਦੇਖ ਲਿਆ। ਹੋਰ ਠੀਕ ਠਾਕ ਜੀ? ਠੀਕ। ਮੰਮੀ ਹੋਣੀ ਬੈਠੇ ਨੇ ਇੱਥੇ, ਬਾਕੀ ਸਾਰੇ ਚੱਲ ਪਏ ਹੁਣ ਆਪਾਂ ਇੱਥੋਂ। ਘੁੰਮ ਫਿਰ ਲਿਆ, ਮੰਮੀ ਨੇ ਘੁਮਾਤਾ ਕਾਫੀ। ਚਲੋ ਫਿਰ।
ਸਾਰਾ ਖਲਾਰਾ ਪਾ ਲਿਆ ਈ। ਟਾਇਰ ਹੋ ਗਿਆ ਪੈਂਚਰ। ਟਾਇਰ ਹੋ ਗਿਆ ਪੈਂਚਰ ਆਉਂਦੇ ਟਾਈਮ ਰਸਤੇ ਵਿੱਚ।
ਹਾਂਜੀ, ਪਹੁੰਚ ਗਏ ਆਪਾਂ ਘਰ।
ਹਾਂਜੀ, ਇਹ ਸੀ ਅੱਜ ਦਾ vlog. ਤੇ ਤਾਂ ਚਲੋ ਗਏ ਸੀ ਉਹਨਾਂ ਨੂੰ ਖੜਨਾ ਚਾਹੀਦਾ ਜਿੱਥੇ ਬੰਦਾ ਮਾਂ ਪਿਓ ਨੂੰ ਚਲੋ ਘੁਮਾਉਣਾ ਫਿਰਾਉਣਾ ਚਾਹੀਦਾ, ਹਰ ਕਿਸੇ ਦੀਆਂ ਰੀਝਾਂ ਹੁੰਦੀਆਂ ਚਲੋ ਹਨਾ। ਤੇ ਮੈਂ ਕਿਹਾ ਚਲੋ ਮੰਮੀ ਕਹਿਣ ਡੇ ਕੱਲ੍ਹ ਪਰਸੋਂ ਦੇ, ਮੈਂ ਕਿਹਾ ਚਲੋ ਹਵੇਲੀ ਦਿਖਾ ਆਉਂਦੇ ਫਿਰ ਲਾਗੇ ਹਵੇਲੀ, ਜੰਡਿਆਲੇ ਹਵੇਲੀ ਵਾਲੇ ਗਏ ਸੀ ਅੱਜ। ਤੇ vlog ਕਿਵੇਂ ਦਾ ਲੱਗਾ ਕਮੈਂਟ ਸ਼ੇਅਰ ਜ਼ਰੂਰ ਕਰਿਓ। ਹਾਂਜੀ, ਤੁਸੀਂ ਕਹਿਣਾ ਕੁਛ?
ਕਹਿਣਾ ਮੈਨੂੰ ਸੂਟ ਲਿਆ ਦੋ ਦੋ ਚਾਰ ਨਵੇਂ।
ਇਹਨਾਂ ਦਾ ਸੂਟਾਂ ਦਾ ਰਹਿੰਦਾ ਕੰਮ। ਚਲੋ ਠੀਕ ਹੈ, ਇਹ vlog ਵਧੀਆ ਲੱਗਾ ਤੇ ਕਮੈਂਟ ਸ਼ੇਅਰ ਜ਼ਰੂਰ ਕਰ। ਮਿਲਦੇ ਨੈਕਸਟ vlog. ਸਾਡਾ ਫੇਸਬੁੱਕ ਤੇ ਪੇਜ ਵੀ
ਮੇਰੀ ਜਾ ਕੇ ਫੋਲੋ ਜ਼ਰੂਰ ਕਰੋ।
ਫੋਲੋ ਜ਼ਰੂਰ ਕਰੋ ਉਹਨੂੰ ਵੀ, ਠੀਕ ਜੇ। ਬਾਏ ਬਾਏ, ਗੁੱਡ ਨਾਈਟ, ਰੱਬ ਰੱਖਾ।